ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ ਤੀਸਰੀ ਕਾਉਂਸਲਿੰਗ ਜਿਹੜੀ ਵਿਦਿਆਰਥੀ ਉਹ ਆ ਚੁੱਕੀ ਹੈ। ਲੰਬੇ ਸਮੇਂ ਤੋਂ ਇੰਤਜ਼ਾਰ ਤੁਹਾਡਾ ਹੋਇਆ ਖਤਮ। ਦੇਖ ਸਕਦੇ ਹੋ ਤੁਸੀਂ ਲਿਸਟ ਮੈਰੀਟੋਰੀਅਸ ਐਗਜ਼ਾਮ ਦੋ ਹਜ਼ਾਰ ਪੱਚੀ ਮੇਲ ਕੈਟਾਗਰੀ, ਜਿਹੜੇ ਇਹਦੇ ਵਿੱਚ ਚਾਰ ਬੁਲਾਈਆਂ ਗਈਆਂ ਨੇ, ਡਿਸੇਬਲਡ ਪ੍ਰਾਈਵੇਟ ਸਕੂਲ ਤੇ ਓਪਨ, ਮਾਫ ਕਰਨਾ, ਤਿੰਨ ਬੁਲਾਈਆਂ ਗਈਆਂ ਨੇ, ਡਿਸੇਬਲਡ ਪ੍ਰਾਈਵੇਟ ਸਕੂਲ ਤੇ ਓਪਨ। ਆਓ ਦੇਖੀਏ ਡਿਸੇਬਲਡ ਵਾਲੇ ਬੱਚਿਆਂ ਦੀ ਜਿਹੜੀ ਮੈਰਿਟ ਕਿੱਥੋਂ ਤੱਕ ਗਈ ਆ। ਇਹ ਤਕਰੀਬਨ ਪੰਜ ਬੱਚੇ ਨੇਗੇ, ਇੱਕ ਸੌ ਤਿੰਨ ਤੋਂ ਸ਼ੁਰੂ ਹੋ ਕੇ ਇਹਨਾਂ ਦੀ ਮੈਰਿਟ ਖੜ੍ਹ ਗਈ ਉਣਾਹਠ ਤੱਕ। ਇਸ ਤੋਂ ਇਲਾਵਾ ਪ੍ਰਾਈਵੇਟ ਸਕੂਲ ਹੈ, ਦੇਖ ਰਹੇ ਹਾਂ ਅਸੀਂ ਅਮਨਿੰਦਰ ਸਿੰਘ ਇੱਕ ਸੌ ਚੌਂਤੀ ਨੰਬਰਾਂ ਵਾਲਾ। ਮੈਰਿਟ ਲਿਸਟ ਇੱਕ ਤੋਂ ਸ਼ੁਰੂ ਹੋ ਕੇ ਮੈਂ ਨਾਲ ਦੀ ਨਾਲ, ਵਿਦਿਆਰਥੀ ਇੰਤਜ਼ਾਰ ਕਰ ਰਹੇ ਸੀਗੇ ਲਿਸਟ ਦਾ ਤੇ ਇਸ ਨੂੰ ਅੱਗੇ ਵਧਾਉਣਾਗਾ ਮੈਂ ਤਾਂ ਕਿ ਤੁਹਾਨੂੰ ਜਿਹੜੀ ਜਾਣਕਾਰੀ ਹੁੰਦੀ ਰਹੇ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋਗੇ ਬਕਾਇਦਾ ਤੌਰ ਤੇ, ਜਿੱਥੇ ਵੀ ਤੁਹਾਡਾ ਬਣਦਾ ਹੈ ਉਸ ਨੂੰ ਖੜਾ ਕੇ ਦੇਖ ਸਕਦੇ ਹੋ ਤੁਸੀਂ। ਤਾਂ ਹੁਣ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਅਸੀਂ ਦੇਖ ਰਹੇ ਹਾਂ ਜੀ, ਕਿੱਥੋਂ ਤੱਕ ਪਹੁੰਚੀ ਹੈਗੀ ਮੈਰਿਟ ਇਹ ਪ੍ਰਾਈਵੇਟ ਸਕੂਲ ਵਾਲੇ ਬੱਚਿਆਂ ਦੀ। ਸੋ ਲਗਾਤਾਰਤਾ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਮੈਰੀਟੋਰੀਅਸ ਸਕੂਲਾਂ ਦੇ ਲਈ ਤੀਸਰੀ ਕਾਉਂਸਲਿੰਗ ਜਿਹੜੀ ਆ ਚੁੱਕੀ ਆ। ਵਾਪਸ ਕਰੀਏ ਆਪਾਂ ਥੋੜ੍ਹਾ, ਓਪਨ ਵਾਲਿਆਂ ਤੇ ਆ ਗਏ ਸੀਗੇ। ਪ੍ਰਾਈਵੇਟ ਵਾਲੇ ਆਹ ਦੇਖੋ ਜੀ, ਪ੍ਰਾਈਵੇਟ ਵਾਲੇ ਬੱਚੇ ਦੋ ਸੌ ਉਨਤਾਲੀ ਨੇਗੇ। ਲਾਸਟ ਵਾਲੇ ਬੱਚੇ ਦੇ ਤਰਵੰਜਾ ਨੰਬਰ ਆ, ਸਭ ਤੋਂ ਅਖੀਰ ਵਾਲੇ ਦੇ ਦੋ ਸੌ ਚੁਤਾਲੀ ਦਾ ਐਸ ਆਰ ਨੰਬਰ ਬਣਦਾ ਗਾ ਇਸ ਬੱਚੇ ਦਾ ਜਿਹੜਾ ਹੈਗਾ। ਉਸ ਤੋਂ ਬਾਅਦ ਓਪਨ ਕੈਟਾਗਰੀ ਬੱਚਿਆਂ ਦੀ ਸ਼ੁਰੂ ਹੋਈ ਹੈ ਕਿ ਮੈਰਿਟ ਇੱਕ ਸੌ ਸੈਂਤੀ ਨੰਬਰ ਤੋਂ ਮਨਮੀਤ ਸਿੰਘ ਤੋਂ, ਇੱਕ ਸੌ ਤੀਹ, ਇੱਕ ਸੌ ਉਨੱਤੀ ਅੱਗੇ ਚੱਲਦਾ ਹੋਇਆ। ਓਪਨ ਵਾਲੇ ਦੇਖਦੇ ਆਪਾਂ ਕਿੱਥੋਂ ਤੱਕ ਪਹੁੰਚਿਆ। ਓਪਨ ਤੋਂ ਭਾਵ ਸਪਸ਼ਟ ਹੈ ਤੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ, ਜਿਨ੍ਹਾਂ ਨੇ ਦਸਵੀਂ ਜਿਹੜੀ ਹੈਗੀ ਸਰਕਾਰੀ ਸਕੂਲ ਦੇ ਵਿੱਚ ਪਾਸ ਕੀਤੀ ਆ, ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਰੱਖਿਆ ਗਿਆ। ਕਾਫੀ ਬੱਚੇ ਆ ਜੀ ਓਪਨ ਕੈਟਾਗਰੀ ਦੇ ਵਿੱਚ ਬਹੁਤ ਚੱਕੇ ਗਏ ਨੇ। ਦੇਖੋ ਕਿੰਨਾ ਬੱਚਿਆਂ ਦੀ ਕਿਸਮਤ ਚਮਕਦੀ ਆ ਤੇ ਕਿੰਨਾਂ ਨੂੰ ਦਾਖਲਾ ਮਿਲਦਾ ਗਾ। ਨੱਬੇ, ਨੱਬੇ, ਉਣਾਨਵੇਂ, ਅਠਾਸੀ ਅੰਕਾਂ ਵਾਲੇ ਆ ਗਏ, ਸਤਾਸੀ ਵਾਲੇ ਆ ਗਏ। ਦੇਖ ਰਹੇ ਹੋ ਤੁਸੀਂ ਸਕਰੀਨ ਤੇ ਲਗਾਤਾਰ ਛਿਆਸੀ, ਪਚਾਸੀ, ਚੁਰਾਸੀ। ਬਹੁਤ ਮੈਂ ਧੀਮੀ ਗਤੀ ਨਾਲ ਚੱਲ ਰਿਹਾ ਤਾਂ ਕਿ ਤੁਸੀਂ ਆਪਣਾ ਰੋਲ ਨੰਬਰ ਇਹਨੂੰ ਰੋਕ ਕੇ ਵੀ ਵੀਡੀਓ ਨੂੰ ਦੇਖ ਸਕੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਰ ਤਰ੍ਹਾਂ ਦੀ ਜਾਣਕਾਰੀ ਜਦੋਂ ਵੀ ਮਿਲਦੀ ਆ, ਨਾਲ ਦੀ ਨਾਲ ਅਪ ਟੂ ਡੇਟ ਕੀਤੀ ਜਾਂਦੀ ਹੈਗੀ। ਇਸ ਕਰਕੇ ਅੱਗੇ ਆਪਾਂ ਪਹੁੰਚ ਗਏ ਹੁਣ ਉਨਾਸੀ, ਉਨਾਸੀ ਤੇ ਦੇਖਦੇ ਹਾਂ ਅਠੱਤਰ ਵਾਲੇ ਕਾਫੀ ਜ਼ਿਆਦਾ ਬੱਚਾ ਨੇ ਜਿਹੜੇ ਅਠੱਤਰ ਵਾਲੇ, ਸਤੱਤਰ ਵਾਲੇ ਵੀ ਕਾਫੀ ਨੇ ਜੀ। ਦੇਖੋ ਤੁਸੀਂ ਛਿਹੱਤਰ ਵਾਲੇ ਬੱਚੇ ਵੀ ਕਾਫੀ ਨੇਗੇ। ਤਾਂ ਤੁਸੀਂ ਵੇਖ ਸਕਦੇ ਹੋ ਤੁਹਾਡਾ ਕਿੱਥੇ ਜੇ ਬਣਦਾ ਗਾ। ਅੱਗੇ ਆਪਾਂ ਤਕਰੀਬਨ ਇੱਕ ਹਜ਼ਾਰ ਤੇਈ ਤੇ ਪਹੁੰਚ ਗਏ, ਸਰ ਨੰਬਰ ਚੁਹੱਤਰ ਵਾਲੇ ਬੱਚੇ ਆਗੇ। ਫਿਰ ਤੁਸੀਂ ਅੱਗੇ ਵੇਖ ਰਹੇ ਹੋ ਜੀ ਨਿਰੰਤਰ ਤਿਹੱਤਰ ਵਾਲਿਆਂ ਤੇ ਪਹੁੰਚਦੇ ਹੋਈ, ਤਿਹੱਤਰ ਵਾਲੇ ਵਿਦਿਆਰਥੀ, ਬਹੱਤਰ ਵਾਲੇ ਵਿਦਿਆਰਥੀ ਜਿਨ੍ਹਾਂ ਦੇ ਬਹੱਤਰ ਨੰਬਰ ਨੇ, ਇਕਹੱਤਰ ਵਾਲੇ ਵਿਦਿਆਰਥੀ, ਇਕਹੱਤਰ ਵਾਲੇ ਬਹੁਤ ਕਾਫੀ ਨੇ, ਸੱਤਰ ਵਾਲੇ ਵੀ ਕਾਫੀ ਜ਼ਿਆਦਾ ਜੀ ਦੇਖਣ ਨੂੰ ਮਿਲ ਰਹੇ ਨੇਗੇ। ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ ਲਗਾਤਾਰਤਾ ਦੇ ਵਿੱਚ। ਸੋ ਤੀਸਰੀ ਕਾਉਂਸਲਿੰਗ ਜਿਹੜੀ ਮੈਰੀਟੋਰੀਅਸ ਸਕੂਲਾਂ ਦੇ ਲਈ ਆਈ ਹੋਈ ਹੈਗੀ। ਇਹ ਮੁੰਡਿਆਂ ਦੀ ਜਿਹੜੀ ਹੈਗੀ ਲਿਸਟ ਮੈਂ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਿਹਾ ਹੈਗਾ। ਉਣਹੱਤਰ ਨੰਬਰ, ਉਣਹੱਤਰ, ਦੇਖੋ ਜੀ ਅੱਗੇ ਅਠਾਹਠ ਤੇ ਅਠਾਹਠ ਅੰਕਾਂ ਵਾਲੇ ਅੱਗੇ ਆਪਾਂ ਪਹੁੰਚ ਗਏ ਅਠਾਹਠ ਤੇ। ਅਠਾਹਠ ਵਾਲੇ ਬਹੁਤ ਕਾਫੀ ਆ, ਲਾਸਟ ਵਾਲਾ ਬੱਚਾ ਅਠਾਹਠ ਵਾਲਾ, ਜਾਣੀ ਕਿ ਚੌਦਾਂ ਸੌ ਬਵੰਜਾ ਬੱਚਿਆਂ ਨੂੰ ਬੁਲਾਇਆ ਗਿਆ ਓਪਨ ਕੈਟਾਗਰੀ ਵਿੱਚ ਜਿਹੜੇ ਸਰਕਾਰੀ ਸਕੂਲਾਂ 'ਚ ਨੇ ਦਸਵੀਂ ਪਾਸ ਕੀਤੀ ਆ। ਸੋ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਜਾਏਗੀ। ਵਿਦਿਆਰਥੀਆਂ ਤੱਕ ਵੱਧ ਤੋਂ ਵੱਧ ਇਸ ਵੀਡੀਓ ਨੂੰ ਪਹੁੰਚਾਈਏ ਆਪਾਂ ਤਾਂ ਕਿ ਉਹਨਾਂ ਨੂੰ ਕਾਉਂਸਲਿੰਗ ਦਾ ਪਤਾ ਲੱਗ ਸਕੇ।